ਆ ਬਾਈ ਲੰਮੇ ਸਮੇਂ ਤੋਂ ਫੇਸਬੁੱਕ ਤੇ ਕੰਮ ਕਰ ਰਿਹਾ, ਪਰ ਫੇਸਬੁੱਕ ਤੋਂ ਪੈਸੇ ਨਹੀਂ ਬਣ ਰਹੇ ਸੀ। ਬਾਈ ਦੀਆਂ ਦੋ ਚਾਰ ਗਲਤੀਆਂ ਇਹੋ ਜਿਹੀਆਂ ਜਿਹੜੀਆਂ ਅੱਜ ਬਾਈ ਨੂੰ ਆਪਾਂ ਖੁੱਲ੍ਹ ਕੇ ਦੱਸੀਆਂ ਨੇ ਕਿ ਕਿਹੜੀਆਂ ਗਲਤੀਆਂ ਕਰਕੇ ਬਾਈ ਨੂੰ ਫੇਸਬੁੱਕ ਪੈਸੇ ਪੇ ਨਹੀਂ ਕਰ ਰਹੀ। ਤੇ ਬਾਈ ਆਇਆ ਪਾਤੜਾਂ ਤੋਂ ਅਮਨ ਕਾਰ ਪੁਆਇੰਟ, ਬਾਈ ਦਾ ਕਾਰ ਬਾਡੀ ਵਰਕ ਦਾ ਮੋਡੀਫਿਕੇਸ਼ਨ ਦਾ ਕੰਮ ਹੈਗਾ ਤੇ ਬਾਈ ਦੇ ਨਾਲ ਅੱਜ ਮਿਲਾਪ ਹੋਇਆ, ਬਾਈ ਨਾਲ ਮਿਲੇ ਆ ਤੇ ਬਾਈ ਨੂੰ ਆਪਾਂ ਨੌਲੇਜ ਦਿੱਤੀ ਹੈ ਕਿ ਕਿਸ ਤਰੀਕੇ ਬਾਈ ਦਾ ਪੇਜ ਮੋਨੋਟਾਈਜ਼ ਹੋ ਸਕਦਾ ਹੈਗਾ, ਕਿਉਂਕਿ ਬਾਈ ਆ ਜਿਹੜਾ ਕੁਛ ਕੁ ਗਲਤੀਆਂ ਕਰ ਰਿਹਾ ਸੀਗਾ। ਤੇ ਬਾਈ ਜਾਣਕਾਰੀ ਪਹਿਲਾਂ ਤਾਂ ਆਪਾਂ ਇਹ ਜਾਣਦੇ ਆ ਵੀ ਕਿਵੇਂ ਲੱਗੀ ਤੁਹਾਨੂੰ ਕੱਲੀ ਕੱਲੀ ਚੀਜ਼ ਜਿਹੜੀ ਮੈਂ ਸਮਝਾਈ ਆ ਉਹ ਸਮਝ ਲੱਗ ਗਈ ਬਾਈ, ਤੇ ਕੋਈ ਮਤਲਬ ਔਖਾਈ ਤਾਂ ਨਹੀਂ ਆਈ?
ਨਹੀਂ ਨਹੀਂ ਵੀਰੇ, ਮੈਨੂੰ ਸਾਰੀ ਚੀਜ਼ ਤੁਹਾਨੂੰ ਜਿਹੜੇ ਦੱਸੀਆਂ ਨੇਗੀਆਂ ਬਹੁਤ ਵਧੀਆ ਲੱਗੀਆਂ ਮੈਨੂੰ, ਕਿਉਂਕਿ ਵੀਰੇ ਮੈਂ ਬਹੁਤ ਟਾਈਮ ਪਹਿਲਾਂ ਦਾ ਕੰਮ ਕਰ ਰਿਹਾ ਸੀਗਾ, ਕਮ ਸੇ ਕਮ ਮੈਨੂੰ ਬਹੁਤ ਟਾਈਮ ਹੋ ਗਿਆ।
ਹੂੰ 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 ਠੀਕ ਆ ਬਾਈ।
ਤਾਂ ਮੈਨੂੰ ਸੋਸ਼ਲ ਮੀਡੀਆ ਦਿਖ ਹੀ ਨਹੀਂ ਰਿਹਾ ਸੀ ਕੁਛ ਅੱਗੇ ਵੀ ਹਾਂ ਯਾਰ ਆਪਾਂ ਕਿਵੇਂ ਮਤਲਬ ਕੰਮ ਕਰੀਏ।
ਹੂੰ
ਕੋਈ ਜੇ ਆਪਾਂ ਨੂੰ ਕੋਈ ਦਿਖੇ ਵੀ ਹਾਂ ਚੀਜ਼ਾਂ ਸੈੱਟ ਨੇ, ਫਿਰ ਤਾਂ ਆਪਾਂ ਕੰਮ ਕਰਦੇ ਸੀਗੇ।
ਹੂੰ
ਤਾਂ ਮੈਂ ਵੀਰੇ ਵਿੱਚ ਵਿਚਾਲੇ ਛੱਡਤਾ ਸੀ ਕੰਮ, ਮੈਂ ਕੰਮ ਕਰੀ ਨਹੀਂ ਵੀਰੇ ਇਹਦੇ ਉੱਤੇ।
ਠੀਕ ਆ ਬਾਈ। ਮੰਨ ਲਾ ਹੌਸਲਾ ਵੀ ਟੁੱਟ ਜਾਂਦਾ ਵੀ ਕਿਸੇ ਪਾਸਿਓਂ ਆਪਾਂ ਨੂੰ ਕੋਈ ਹੱਥ ਪੱਲਾ ਨਾ ਪਵੇ ਜਾਂ ਫਿਰ ਆਪਾਂ ਨੂੰ ਕਿਸੇ ਚੀਜ਼ ਦਾ ਪਤਾ ਹੀ ਨਾ ਲੱਗੇ ਵੀ ਯਾਰ ਕਰਨਾ ਕੀ ਹੈ ਇਦੋਂ ਅੱਗੇ, ਹਨਾ, ਇਹ ਚੀਜ਼ ਵੀ ਹੋ ਜਾਂਦੀ ਆ।
ਹਾਂ, ਹੌਸਲਾ ਵੀ ਟੁੱਟ ਗਿਆ ਵੀਰੇ ਮੇਰਾ। ਹਾਂ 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 ਵੀਰੇ, ਉਹੀ ਚੀਜ਼ ਸੀਗੀ। ਮੈਂ ਫੇਸਬੁੱਕ ਤੇ ਵੀਡੀਓ ਪਾਈ ਗਿਆ ਤਾਂ ਗਾਣੇ ਵੀ ਲਾਏ ਗਿਆ ਕੁਛ ਵਿੱਚ, ਮੈਂ ਮੈਨੂੰ ਸਮਝ ਨਹੀਂ ਲੱਗੀ ਕੁਛ ਵੀ।
ਹੂੰ
ਵਿਊ ਮੇਰੇ ਕਿ ਤੁਸੀਂ ਐਂ ਲਾ ਲਓ ਵੀ ਥੋੜੇ ਘਣੇ ਰਹਿ ਗਏ ਵਿੱਚ ਉਹਦੇ।
ਬਾਈ ਦੀ ਹੁਣ ਆਪਾਂ ਆਈਡੀ ਆ ਜਿਹੜੀ ਉਹ ਵੀ ਮੈਂ ਸਾਈਡ ਦੇ ਉੱਤੇ ਦਿਖਾ ਰਿਹਾ ਹਨਾ, ਇਹਦੇ ਵਿੱਚ ਕੀ ਚੱਕਰ ਆ। ਹੁਣ ਚੱਕਰ ਕੀ ਸੀ, ਬਾਈ ਨੂੰ ਇੱਕ ਤਾਂ ਕਾਪੀਰਾਈਟ ਲੱਗੇ ਹੋਏ ਸੀ, ਪਰ ਕਈ ਜਿਹੜੇ ਆ ਵੀਰ ਭਰਾ ਜਿਹੜੇ ਕੰਮ ਕਰਦੇ ਆ ਫੇਸਬੁੱਕ ਤੇ ਉਹ ਕਹਿੰਦੇ ਵੀ ਸਾਨੂੰ ਕਾਪੀਰਾਈਟ ਨਹੀਂ ਆਉਂਦਾ। ਕਾਪੀਰਾਈਟ ਆਉਂਦਾ ਪਰ ਉਹਨਾਂ ਨੂੰ ਦੇਖਣਾ ਨਹੀਂ ਆਉਂਦਾ ਕਿ ਲੱਗਿਆ ਕਿੱਥੇ ਹੁੰਦਾ। ਮੈਂ ਤੁਹਾਨੂੰ ਸਕਰੀਨ ਦੇ ਉੱਤੇ ਵੀ ਦਿਖਾ ਰਿਹਾ ਕਿਸ ਤਰੀਕੇ ਬਾਈ ਨੂੰ ਜਿਹੜਾ ਕੀ ਆ ਕਾਪੀਰਾਈਟ ਆਏ ਹੋਏ ਸੀਗੇ। ਆਏ ਕਿਉਂ ਸੀ? ਉਹ ਇਕੱਲੇ ਗਾਣੇ ਯੂਜ਼ ਕਰ ਰਿਹਾ ਸੀ ਬਾਈ ਦੇ ਜਿਹੜੇ ਆ ਗਾਣੇ ਆ ਹਰ ਇੱਕ ਵੀਡੀਓ ਦੇ ਉੱਤੇ ਹਨਾ ਬਾਈ, ਬਾਡੀ ਵਰਕ ਦਾ ਕੰਮ ਸੀਗਾ ਤਾਂ ਉਹ ਵੀਡੀਓ ਵਗੈਰਾ ਬਣਾ ਕੇ ਬਾਈ ਆ ਜਿਹੜਾ ਪਾ ਦਿੰਦਾ ਸੀ। ਉਹਦੇ 'ਚ ਕੀ ਚੱਕਰ ਹੁੰਦਾ ਸੀਗਾ ਕਿ ਇਹ ਬਾਈ ਗਾਣਾ ਲਾ ਦਿੰਦਾ ਸੀ ਹਨਾ ਬਾਈ, ਹਰ ਇੱਕ ਵੀਡੀਓ ਉੱਤੇ ਗਾਣਾ ਲੱਗਿਆ ਹੋਇਆ ਸੀ।
ਹਾਂਜੀ ਹਾਂਜੀ ਵੀਰੇ, ਗਾਣਾ ਲਾ।
ਬਾਈ ਦੇ ਦੋ ਟੂਲ ਤਾਂ ਓਪਨ ਹੋ ਗਏ ਸੀ, ਸਬਸਕ੍ਰਿਪਸ਼ਨ ਦਾ ਵੀ ਤੇ ਸਟਾਰਾਂ ਦਾ ਵੀ, ਤੇ ਬਾਕੀ ਦੇ ਟੂਲ ਸੀ ਜਿਹੜੇ ਉਹ ਓਪਨ ਨਹੀਂ ਹੋ ਰਹੇ ਸੀ ਕਿਉਂਕਿ ਕਾਰਨ ਸੀ ਗਾਣਾ। ਤੇ ਬਾਈ ਨੂੰ ਅੱਜ ਉਹ ਚੰਗੀ ਤਰ੍ਹਾਂ ਆਪਾਂ ਦਿਖਾਇਆ ਹੈਗਾ ਕਿ ਕਿਸ ਤਰੀਕੇ ਬਾਈ ਜਿਹੜਾ ਉਹ ਗਾਣੇ ਵਰਤ ਰਿਹਾ ਸੀਗਾ, ਤਾਂ ਉਹ ਗਾਣਿਆਂ ਦਾ ਵੀ ਸਿਸਟਮ ਬਾਈ ਤੋਂ ਡਿਲੀਟ ਕਰਵਾਇਆ ਤੇ ਨਾਲੇ ਬਾਈ ਨੂੰ ਦਿਖਾਇਆ ਹਨਾ ਬਾਈ, ਗਾਣਿਆਂ ਦਾ ਚੱਕਰ ਹੀ ਪੈ ਰਿਹਾ ਸੀ ਨਾ ਪੂਰਾ।
ਹਾਂ ਹਾਂ ਵੀਰੇ, ਗਾਣਿਆਂ ਦਾ ਮੈਨੂੰ ਬਹੁਤ ਸੀਗਾ, ਸੌਂਗ ਵਗੈਰਾ ਲਾਦਾ ਸੀ ਮੈਂ, ਤਾਂ ਉਹ ਚੀਜ਼ ਸੈੱਟ ਨਹੀਂ ਸੀ, ਤੁਸੀਂ ਐਂ ਲਾ ਲਓ। ਤਾਂ ਮੈਂ ਤੁਸੀਂ ਐਂ ਲਾ ਲਓ ਵੀ ਉੱਥੇ ਸਾਰੇ ਪਾਸੇ ਟਰਾਈ ਕੀਤਾ ਵੀਰੇ, ਮੈਨੂੰ ਕੋਈ ਨਹੀਂ ਮਿਲਿਆ। ਐਂਡ ਤੇ ਮੈਂ ਤੁਹਾਡੀ ਐਡ ਦੇਖੀ ਸੀ ਫੇਸਬੁੱਕ ਤੇ, ਤੁਸੀਂ ਸਾਰਾ ਚੀਜ਼ਾਂ ਦੱਸ ਰਹੇ ਸੀਗੇ ਵੀ ਐਂ ਕਰਕੇ ਐਂ ਸੈੱਟ ਕਰੋ।
ਠੀਕ ਹੈ ਬਾਈ। ਹੂੰ
ਤਾਂ ਅੱਜ ਵੀਰੇ ਤੁਹਾਡੇ ਕੋਲੇ ਆਇਆ ਵੀ ਸੀ ਮੈਂ, ਤਾਂ ਸਭ ਕੁਝ ਸੈੱਟ ਕਰਤਾ ਤੁਸੀਂ, ਬਿਲਕੁਲ ਓਕੇ ਹੋ ਗਿਆ।
ਹੂੰ ਹੂੰ
ਤੇ ਜੇ ਕਿਸੇ ਵੀਰ ਨੇ ਕੋਈ ਫੇਸਬੁੱਕ ਦੀ ਕੋਈ ਨੌਲੇਜ ਲੈਣੀ ਹੋਵੇ ਤਾਂ ਬਾਈ ਨਾਲ ਤੁਸੀਂ ਕੰਟੈਕਟ ਕਰ ਸਕਦੇ।
ਲਗਾ।
ਤੇ ਜਿਵੇਂ ਤੁਸੀਂ ਲਾ ਲਓ ਮੈਂ ਸੈਟਿੰਗ ਕਰਾਈ ਆ ਵੀਰੇ, ਮੈਨੂੰ ਬਹੁਤ ਟਾਈਮ ਹੋ ਗਿਆ ਸੀ ਫੇਸਬੁੱਕ ਤੇ ਕੰਮ ਕਰਦੇ ਨੂੰ, ਕੁਝ ਵੀ ਨੌਲੇਜ ਨਹੀਂ ਆ ਰਹੀ ਸੀ। ਤਾਂ ਬਾਈ ਕੋਲੇ ਆਈ ਸੀ, ਸਭ ਕੁਝ ਬਾਈ ਨੇ ਸਮਝਾਇਆ ਵੀ, ਸਭ ਚੀਜ਼ਾਂ ਦੱਸੀਆਂ ਵੀ ਵੀਰੇ ਐਂ ਕਾਪੀਰਾਈਟ ਆਇਆ ਤੁਹਾਡਾ, ਐਂ ਤੁਸੀਂ ਮਿਊਜ਼ਿਕ ਲਾਇਆ ਉੱਤੇ, ਤੇ ਹੁਣ ਤਕਰੀਬਨ ਸਾਰੀਆਂ ਚੀਜ਼ਾਂ ਸੈੱਟ ਹੋ ਗਈਆਂ। ਤੇ
ਹੁਣ ਬਾਈ ਦੀਆਂ ਦੋ ਤਿੰਨ ਗਲਤੀਆਂ ਸੀਗੀਆਂ, ਮੈਂ ਤੁਹਾਨੂੰ ਵੀਡੀਓ ਦੇ ਵਿੱਚ ਵੀ ਦੱਸ ਦਿੰਦਾ। ਇੱਕ ਤਾਂ ਬਾਈ ਗਾਣੇ ਯੂਜ਼ ਕਰ ਰਿਹਾ ਸੀਗਾ, ਵੀਡੀਓ ਬਣਾ ਰਿਹਾ ਸੀ ਆਪਦੀ, ਹਨਾ। ਕਈ ਲੋਕ ਕਹਿੰਦੇ ਕਿ ਸਾਡੀ ਆਪਦੀ ਵੀਡੀਓ ਹੈਗੀ, ਪਰ ਵੀਡੀਓ ਦੇ ਨੀਚੇ ਗਾਣਾ ਜਦੋਂ ਲਾਉਣੇ ਆ ਨਾ, ਉਹਦਾ ਰੈਵਨਿਊ ਜਿਹੜਾ ਸ਼ੇਅਰ ਹੋ ਜਾਂਦਾ, ਕਿਉਂਕਿ ਪੱਚੀ ਦੇ ਵਿੱਚ ਦੋ ਹਜ਼ਾਰ ਪੱਚੀ ਦੇ ਵਿੱਚ ਇਹਨਾਂ ਦੀਆਂ ਜਿਹੜੀਆਂ ਟਰਮ ਐਂਡ ਕੰਡੀਸ਼ਨਾਂ ਉਹ ਅਪਡੇਟ ਹੋ ਗਈਆਂ। ਜਿਹੜਾ ਬੰਦਾ ਜੈਨੂਅਨਲੀ ਕੰਮ ਕਰੂ ਆਪਦਾ, ਉਸੇ ਨੂੰ ਹੀ ਕੰਟੈਂਟ ਮੋਨੋਟਾਈਜੇਸ਼ਨ ਦਾ ਟੂਲ ਜਿਹੜਾ ਮਿਲਣਾ। ਬਾਈ ਦੇ ਦੋ ਟੂਲ ਓਪਨ ਸੀ, ਬਾਕੀ ਜਿਹੜੇ ਤੋਂ ਮੇਨ ਕਮਾਈ ਸੀ ਇਨਸਟ੍ਰੀਮ ਐਡ, ਬੋਨਸ ਜਾਂ ਫਿਰ ਐਡਸ ਔਨ ਰੀਲ, ਉਹ ਨਹੀਂ ਓਪਨ ਹੋ ਰਿਹਾ ਸੀ। ਉਹ ਓਪਨ ਨਹੀਂ ਹੋ ਰਿਹਾ ਸੀ ਗਾਣਿਆਂ ਕਰਕੇ, ਕਿਉਂਕਿ ਬਾਈ ਦਾ ਇਕੱਲਾ ਗਾਣਿਆਂ ਦਾ ਜਿਹੜਾ ਸਿਸਟਮ ਚੱਲ ਰਿਹਾ ਸੀ ਉੱਤੇ, ਤੇ ਆਪ ਦੀ ਵੀ ਕੋਈ ਵੀ ਇਹਦੇ ਵਿੱਚ ਵੈਲਿਊ ਜਿਹੜੀ ਉਹ ਐਡ ਨਹੀਂ ਕਰ ਰਹੇ ਸੀ। ਇੱਕ ਕਾਪੀਰਾਈਟ ਲੱਗੇ ਹੋਏ ਸੀ, ਉਹ ਵੀ ਬਾਈ ਦੇ ਆਪਾਂ ਸੋਲਵ ਕਰਕੇ ਦਿੱਤੇ ਹੈਗੇ। ਤਾਂ ਹੁਣ ਬਾਈ ਨੂੰ ਆਪਾਂ ਗਾਈਡਲਾਈਨਸ ਦੇ ਅਨੁਸਾਰ ਦੱਸਿਆ ਕਿ ਕਿਹੜਾ ਕੰਮ ਕਰਨਾ ਤੇ ਕੀ ਨਹੀਂ ਕਰਨਾ। ਬਾਈ ਨੂੰ ਚੰਗੀ ਤਰ੍ਹਾਂ ਆਪਾਂ ਸਮਝਾਤਾ ਕਿ ਕਿਸ ਕੰਟੈਂਟ ਦੇ ਉੱਤੇ ਕੰਮ ਕਰਨਾ ਤੇ ਕਿਵੇਂ ਕਰਨਾ। ਤੇ ਹੁਣ ਉਹ ਬਾਈ ਨੂੰ ਵੀਡੀਓ ਵਗੈਰਾ ਆਪਦੀਆਂ ਡਿਲੀਟ ਕਰਨੀਆਂ ਪੈਣਗੀਆਂ, ਆਪਦਾ ਕੰਟੈਂਟ ਸਹੀ ਕਰਨਾ ਪਊਗਾ। ਤੇ ਬਾਕੀ ਬਾਈ ਦਾ ਆਪਾਂ ਪੇਜ ਤੁਹਾਨੂੰ ਦਿਖਾ ਰਹੇ ਹਾਂ, ਮੈਂਸ਼ਨ ਕੀਤਾ ਹੋਇਆ, ਇਹਦੇ ਵਿੱਚ ਦੇਖ ਸਕਦੇ ਹੋ ਕਿ ਕਿਸ ਤਰੀਕੇ ਜਿਹੜੇ ਕਾਪੀਰਾਈਟ ਵਗੈਰਾ ਲੱਗੇ ਹੋਏ ਸੀ। ਤੇ ਬਾਈ ਹੁਣ ਕੰਮ ਕਰਨਾ ਲਗਾਤਾਰ ਆਪਦਾ, ਹਨਾ, ਤੇ ਆਪਦੀਆਂ ਵੀਡੀਓ ਵਗੈਰਾ ਦੇ ਉੱਤੇ ਕੰਮ ਕਰਨਾ।
ਹਾਂਜੀ ਵੀਰੇ, ਹੁਣ ਕੰਮ ਕਰਨਾ ਜੀ ਆਪਾਂ ਨੇ।
ਤੇ ਦੂਜਾ ਬਾਈ ਦਾ ਕਾਰ ਬੋਡੀ ਵਰਕ ਦਾ ਜਿਹੜਾ ਕੰਮ ਹੈਗਾ, ਤੇ ਬਾਈ ਦਾ ਬਹੁਤ ਵਧੀਆ ਕੰਮ ਹੈਗਾ।
ਹਾਂਜੀ,
ਤੇ ਬਾਈ ਕਿੱਥੇ ਜੇ ਲੋਕੇਸ਼ਨ ਉਹ ਵੀ ਦੱਸ ਦਿਓ ਹਨਾ ਬਾਈ ਦਾ, ਜਿਹੜਾ ਕਿ ਆਪਣਾ ਪੰਜਾਬ ਦਾ ਆਪਣਾ ਆਪਦਾ ਕੰਮ ਆ, ਬਾਈ ਦੱਸੋ ਕਿੱਥੇ।
ਆਪਣਾ ਵੀਰੇ ਪਾਤੜਾਂ ਸ਼ਹਿਰ ਦੇ ਵਿੱਚ ਕੰਮ ਆ ਤੇ ਨਿਆਲ ਬਾਈਪਾਸ ਦੇ ਉੱਪਰ ਆ। ਆਪਣੀ ਮੋਡੀਫਿਕੇਸ਼ਨ ਵੀ ਕਰਦੇ ਆ ਆਪਾਂ ਕਾਰਾਂ ਨੂੰ, ਸਨਰੂਫ ਵੀ ਲਾਉਂਦੇ ਆ, ਡੈਂਟਿੰਗ ਪੇਂਟਿੰਗ ਦਾ ਕੰਮ ਵੀ ਕਰਦੇ ਆ, ਸਾਰਾ ਵਰਕ ਆਪਣਾ ਕਾਰ ਦਾ ਹੁੰਦਾ। ਜੇ ਤੁਸੀਂ ਕਿਸੇ ਨੇ ਵੀਰ ਨੇ ਕਾਰ ਦਾ ਕੰਮ ਕਰਵਾਉਣਾ ਹੋਵੇ ਤਾਂ ਤੁਸੀਂ ਕਰਵਾ ਸਕਦੇ ਹੋ। ਬਾਕੀ ਬਾਈ ਨਾਲ ਵੀ ਤੁਸੀਂ ਮਿਲ ਸਕਦੇ ਹੋ। ਜਿਵੇਂ ਤੁਸੀਂ ਲਾ ਲਓ ਵੀ ਮੈਂ ਫੇਸਬੁੱਕ ਦੀ ਸਾਰੀ ਸੈਟਿੰਗ ਕਰਵਾਈ ਆ, ਮੈਨੂੰ ਕੁਝ ਵੀ ਨਹੀਂ ਪਤਾ ਸੀਗਾ ਵੀ ਕਿਵੇਂ ਇਨਕਮ ਆਉਂਦੀ ਆ, ਕਿਵੇਂ ਕੀ ਚੀਜ਼ ਹੁੰਦੀ ਆ, ਤਾਂ ਬਾਈ ਨਾਲ ਮਿਲੇ ਆਪਾਂ, ਬਹੁਤ ਚੰਗਾ ਲੱਗਿਆ ਸਾਨੂੰ ਮਿਲ ਕੇ ਇਹ ਚੀਜ਼ ਵੀ ਬਾਈ ਨੇ ਸਾਰੀਆਂ ਚੀਜ਼ਾਂ ਸੈੱਟ ਕਰਕੇ ਦਿੱਤੀਆਂ, ਅਕਾਊਂਟ ਨੰਬਰ ਵੀ ਸਾਨੂੰ ਵਿੱਚ ਭਰ ਕੇ ਦਿੱਤੇ ਹਨਾ, ਸਾਰੀਆਂ ਚੀਜ਼ਾਂ ਸੈੱਟ ਕਰੀਆਂ ਬਾਈ ਨੇ। ਜੇ ਤੁਸੀਂ ਵੀ ਕੋਈ ਆਪਣਾ ਸੈਟਿੰਗ ਕਰਵਾਉਣਾ ਚਾਹੁੰਦੇ ਹੋ ਤਾਂ ਜਰੂਰ ਬਾਈ ਨਾਲ ਮਿਲ ਸਕਦੇ ਹੋ।
ਤੇ ਬਾਈ ਦਾ ਨਾਲ ਵੀ ਤੁਸੀਂ ਮੈਂ ਆਈਡੀ ਮੈਂਸ਼ਨ ਕੀਤੀ ਹੋਈ ਆ, ਤੇ ਬਾਈ ਨੂੰ ਵੀ ਫੋਲੋ ਕਰ ਲਿਓ। ਤੇ ਬਾਈ ਦਾ ਕੰਮ ਵੀ ਵਧੀਆ ਹੈਗਾ, ਤੇ ਬਾਈ ਦਾ ਅਕਾਊਂਟ ਸੈਟਅਪ ਤੇ ਬਾਕੀ ਜੋ ਵੀ ਜਾਣਕਾਰੀ ਸੀ ਬਾਈ ਨੂੰ ਆਪਾਂ ਕੱਲੀ ਕੱਲੀ ਚੀਜ਼ ਦੱਸੀ ਹੈ। ਤੇ ਬਾਈ ਦਾ ਹੁਣ ਸੱਠ ਦਿਨਾਂ ਬਾਅਦ ਜੇ ਮੋਨੋਟਾਈਜ਼ ਹੁੰਦਾਗਾ ਤਾਂ ਬਾਈ ਦਾ ਰਿਵਿਊ ਵੀ ਆਪਾਂ ਇਸੇ ਪੇਜ ਦੇ ਉੱਤੇ ਪਾਵਾਂਗੇ। ਹੋ ਸਕਦਾ ਬਾਈ ਦਾ ਪੇਜ ਸੱਠ ਦਿਨਾਂ ਤੋਂ ਪਹਿਲਾਂ ਹੀ ਮੋਨੋਟਾਈਜ਼ ਹੋਵੇ, ਜੇਕਰ ਉਹ ਬਾਈ ਗਾਈਡਲਾਈਨਸ ਦੇ ਅਨੁਸਾਰ ਚੱਲੂਗਾ।